ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ ਮੈਨੂੰ ਬੜੀ ਖੁਸ਼ੀ ਹੈ ਉਸਕੇ ਗਏ ਜਾਂ ਕਿਸੇ ਪਾਰਟੀ ਚ ਵੀ ਗਏ ਹੋਣ ਕਿਸੇ ਹੋਰ ਪਾਰਟੀ ਚ ਵੀ ਗਏ ਹੋਣ ਉਹ ਵਾਪਸ ਅਕਾਲੀ ਦਲ ਵਿੱਚ ਆ ਗਏ ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਆ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ ਜਵੀਰ ਜੀ ਕਿਵੇਂ ਦੇਖਦੇ ਹੋ ਚਾਚਾ ਮਾਨ ਸਾਹਿਬ ਤੁਹਾਡੇ ਨਾਲ ਲੜੀ ਨਹੀਂ ਦੇਖੋ ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ ਮੈਨੂੰ ਬੜੀ ਖੁਸ਼ੀ ਹੈ ਪਰਸਨਲੀ ਵੀ ਖੁਸ਼ੀ ਹੈ ਤੇ ਕਾਲੀ ਦਲ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਜਿਵੇਂ ਸ਼੍ਰੀ ਕਾਲਤਖਬ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛੱਡ ਕੇ ਗਏ ਸੀ ਅਕਾਲੀ ਦਲ ਉਹ ਵਾਪਸ ਆਉਣ ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕਰ ਕੀਤੀ ਹੈ ਤੇ ਮੈਂ ਚਾਹਣਾ ਹੈ ਕਿ ਸਾਰੇ ਪੰਜਾਬ ਵਿੱਚ ਅਕਾਲੀ ਦਲ ਹੀ ਪੰਜਾਬ ਦੀ ਪਾਰਟੀ ਹੈ ਤੇ ਅਕਾਲੀ ਦਲ ਨੂੰ ਤਕੜਾ ਕਰੀਏ ਸਾਰੇ ਜੋ ਉਸਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ ਉਹ ਵਾਪਸ ਅਕਾਲੀ ਦਲ ਵਿੱਚ ਆਉਂਦੇ। ਤੇ ਹਾਲਾਤ ਇਹ ਬਦਲੇ ਨਹੀਂ ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ ਬੀਜੇਪੀ ਜਾਂ ਕਾਂਗਰਸ ਨਾਲ ਕੋਈ ਗੱਟਬੰਦੀ ਹਲੇ ਹਲੇ ਤਾਂ ਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ ਇੱਕ ਨੰਬਰ ਦਾ ਮਿਸ਼ਨ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਕੀਤਾ ਇਹਨਾਂ ਨੂੰ ਝਾੜੂ ਆ ਲੈਣਾ ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਆ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ ਹਾਈ ਕੋਰਟ ਨੇ ਹਾਈ ਕੋਰਟ ਨੇ ਹਾਈ ਕੋਰਟ ਨੇ ਕੱਲਾ 1 ਮਹੀਨੇ ਵਾਸਤੇ ਸਟੇ ਦਿੱਤਾ ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ ਹਰਜੋਤ ਸਿੰਘ ਮੈਂ ਸਮਝ ਨਹੀਂ ਆ ਸਰ ਨਹੀਂ ਬੋਲਦੇ ਸਮਝੇ ਹੋਏ ਆ ਯਾਰ ਆਪ ਵੀ ਮੰਗੋ ਯਾਰ